So hey guys, welcome back to our new vlog. I hope guys ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਸਵਾਗਤ ਹੈ ਆਪਣੇ ਇੱਕ ਨਵੇਂ ਵਲੌਗ ਵਿੱਚ ਗਾਇਸ। ਪਿਛਲੇ ਵਲੌਗ ਆਪਾਂ ਤੁਹਾਨੂੰ ਦਿਖਾਇਆ ਸੀ, ਆਪਾਂ ਗਏ ਸੀ ਅੰਮ੍ਰਿਤਸਰ ਤੇ ਵਾਪਸ ਆ ਗਏ ਸੀ। ਤੇ ਹੁਣ ਵੀ ਆਪਾਂ ਹੁਣ ਗਿਆ ਆਪਾਂ ਨਾਨੀ ਦੇ ਘਰ ਗਾਇਸ। ਤੇ ਗਾਇਸ ਆਪਾਂ ਨਹਾ ਧੋ ਕੇ ਰੈਡੀ ਹੋ ਗਏ ਸੀ, ਨਾਸ਼ਤਾ ਨੁਸ਼ਤਾ ਕਰ ਲਿਆ। ਟਾਈਮ ਹੋ ਚੁੱਕਿਆ ਗਾਇਸ, 11 ਵੱਜ ਚੁੱਕੇ ਨੇ। ਤੇ ਕ੍ਰਿਸ਼ ਜੀ ਇੱਧਰ ਮਹਾਰਾਜ ਜੀ ਔਰ ਸ਼ਾਰਟਸ ਦੇਖ ਰਹੇ ਹੈ। ਤੇ ਗਾਇਸ ਹੁਣ ਆਪਾਂ ਦੁਕਾਨ ਤੇ ਚੱਲਾਂਗੇ, ਮਾਮਾ ਜੀ ਦਾ ਗੇਟ ਰੈਡੀ ਹੁੰਦਾ ਪਿਆ ਤੇ ਤੁਹਾਨੂੰ ਵੀ ਦਿਖਾਵਾਂਗੇ। ਮਤਲਬ ਕਿ ਐ ਨਾ ਲਗਜ਼ਰੀ ਟਾਈਪ ਜਿਹੜੇ ਹੁਣ ਦੇ ਮਾਡਲ ਗੇਟ ਬਣਦੇ ਪਏ ਨਾ, ਉਹਦੇ ਅਕੋਰਡਿੰਗ ਮਤਲਬ ਗੇਟ ਬਣਵਾਉਂਦੇ ਪਏ ਨੇ, ਤੁਹਾਨੂੰ ਦਿਖਾਵਾਂਗੇ। ਅੱਧਾ ਗੇਟ ਮਤਲਬ ਕਿ ਹਾਫ ਬਣ ਚੁੱਕਿਆ ਤੇ ਹਾਫ ਰਹਿੰਦਾ ਹੈ, ਜੋ ਕਿ ਅੱਜ ਬਣਾਉਣਗੇ ਤੇ ਤੁਹਾਨੂੰ ਦਿਖਾਵਾਂਗੇ। ਤੇ ਬਾਹਰ ਦਾ ਅੱਜ ਮਾਹੌਲ ਤੁਹਾਨੂੰ ਦਿਖਾਉਂਦੇ ਆ। ਮਾਮਾ ਜੀ ਆ ਗਏ ਨੇ। ਸਾਹਮਣੇ ਵਾਲੇ ਘਰ ਦਾ ਕੰਸਟਰਕਸ਼ਨ ਚੱਲਦੀ ਵੀ ਗਾਈਸ, ਮਤਲਬ ਕਿ ਮਕਾਨ ਬਣਦਾ ਪਿਆ ਸਾਹਮਣੇ ਵੀ ਬੂਟੇ ਮਾਮਾ ਰਾਣੀ ਜੀ ਦਾ। ਓਹੋ, ਅੰਦਰ ਚੱਲਦਾ ਵਾ ਸੌਰਵ ਜੋਸ਼ੀ ਦਾ ਵਲੋਗ ਅੰਦਰ ਚੱਲਦਾ ਵਾ ਭਾਈ। ਤੇ ਸਾਹਮਣੇ ਗਾਈਸ ਬੂਟੇ ਮਾਮਾ ਰਾਣੀ ਦਾ ਮਕਾਨ ਬਣਦਾ ਪਿਆ, ਜੋ ਕਿ ਇੰਨਾ ਬਣ ਚੁੱਕਿਆ ਹੈ, ਹਲੇ ਬਣਦਾ ਪਿਆ। ਚਲੋ ਚਲੀਏ। ਤੋ ਗਾਈਸ ਹੁਣ ਚੱਲਨੇ ਆ ਆਪਾਂ ਦੁਕਾਨ ਤੇ, ਤੁਹਾਨੂੰ ਦਿਖਾਉਂਦੇ ਆ ਦੁਕਾਨ ਤੇ ਗੇਟ ਜੋ ਬਣਦਾ ਪਿਆ ਆਪਣੇ ਮਾਮਾ ਜੀ ਦਾ। ਗਾਈਸ ਆਪਣੇ ਨਾਲ ਕ੍ਰਿਸ਼ ਵੀ ਚੱਲਿਆ, ਕ੍ਰਿਸ਼ ਵੀ ਤਿਆਰ ਕਰ ਰਿਹਾ। ਅੰਦਰ ਹੈ ਗੇਟ, ਤੁਹਾਨੂੰ ਦਿਖਾਣੇ ਵਾਲਾ ਰੁਕੋ। ਆਇਓ ਗਾਇਸ, ਬੋਲੋ ਵੀ। ਤਾਂ ਗਾਇਸ ਇਹ ਹੈ ਗੇਟ ਜੋ ਕਿ ਮਤਲਬ ਕਿ ਕੱਲ ਤਿਆਰ ਹੋ ਗਿਆ ਸੀ ਅੱਧਾ, ਤੇ ਅੱਧਾ ਹਲੇ ਰਹਿੰਦਾ ਹੈ, ਜੋ ਕਿ ਇਹਦੇ ਬੈਕ ਸਾਈਡ ਪਿਆ ਨਾ ਅੱਧਾ ਪੱਲਾ, ਉਹ ਮਤਲਬ ਕਿ ਅੱਜ ਤਿਆਰ ਕਰਨਗੇ। ਆ ਦੇਖੋ ਗਾਇਸ, ਐਵੇਂ ਹੈ, ਲੱਗਦਾ ਨਾ ਪੂਰਾ ਨਿਆਰੇਦਾਰ। ਇਹ ਲੱਗੇਗਾ ਮਾਮਾ ਜੀ ਦੇ ਘਰੇ। ਅੱਧਾ ਤਿਆਰ ਹੋ ਗਿਆ, ਹਲੇ ਇੱਕ ਸ਼ੀਟ ਰਹਿੰਦੀ ਇੱਥੋਂ ਲਾਉਣ ਵਾਲੀ, ਤੇ ਇਹ ਲੱਗ ਜਾਏਗੀ, ਫਿਰ ਪੂਰਾ ਕੰਪਲੀਟ ਹੋ ਜਾਏਗਾ। ਫਿਰ ਉਸ ਤੋਂ ਬਾਅਦ ਜਿਹੜਾ ਬੈਕ ਸਾਈਡ ਪਿਆ ਇੱਕ ਹਿੱਸਾ, ਉਹਦਾ ਵੀ ਕੰਪਲੀਟ ਕਰਨਾ ਹੈ। ਆ ਵੇਖੋ ਗਾਇਸ, ਇੱਕ ਤੁਹਾਨੂੰ ਹੋਰ ਚੀਜ਼ ਵਿਖਾਉਂਦੇ ਆ। ਇਹਦਾ ਜਿਹੜਾ ਗੰਦ ਮਾਰਿਆ ਨਾ ਅਸੀਂ, ਉਹ ਵੇਖੋ, ਆਹ ਵੇਖੋ, ਲੱਗਦਾ ਨਾ ਜਿਵੇਂ ਚੂਹੇ ਚੂਹੇ ਕੁਤਰ ਦਿੱਤੇ ਨਿਰੇ ਫੁੱਲ। ਕਿਸੇ ਦੀ ਅੰਕਲ ਦੀ ਦੁਕਾਨ ਤੇ ਅਸੀਂ ਗੰਦ ਵੇਖੋ ਕਿੰਨਾ ਮਾਰਤੇ ਆ। ਵੇਖੋ ਵੇਖੋ, ਇਹ ਆਪਾਂ ਨੂੰ ਸਾਫ਼ ਕਰਨਾ ਪੈਣਾ ਹੈ ਵੇ, ਸਾਰਾ ਸਾਨੂੰ ਹੀ ਸਾਫ਼ ਕਰਨਾ ਪਏਗਾ, ਕਿਉਂਕਿ ਅੰਕਲ ਦਾ ਕਰਨਾ ਨਹੀਂ ਹੋਵੇਗਾ। ਤੁਸੀਂ ਮਾਰਿਆ ਸੀ, ਤੁਸੀਂ ਸਾਫ਼ ਕਰੋ। ਦੇਖੋ, ਹਲੇ ਆ ਬਾਕੀ ਰਹਿ ਗਿਆ ਇਹਦੀਆਂ ਇੱਕ ਚਾਰ ਸ਼ੀਟਾਂ ਰਹਿ ਗਿਆ, ਜੋ ਕਿ ਘਟਣ ਗਿਆ। ਹੋਰ ਮੰਗਾਣਾ ਪਏਗਾ ਸਮਾਨ। ਨਾ ਇਹ ਪੰਗੇ ਨਾ ਲਏ।
ਆ ਟੁੱਟੀ ਸੀ ਨਾ ਸਾਣ ਜਿਹੜੀ ਖੁੱਲੀ ਨਹੀਂ ਸੀ, ਇਹਦੇ ਨਾਲ ਖੁੱਲੇਗੀ।
ਖੁੱਲ ਜੇਗੀ, ਕੋਈ ਨਹੀਂ। ਤਾਂ ਆਹ ਵਾਲੀ ਦੁਕਾਨ 'ਚ ਗਾਇਸ ਗੇਟ ਬਣਦਾ ਪਿਆ ਸੀ, ਤੁਹਾਨੂੰ ਦਿਖਾਇਆ। ਆਪਾਂ ਪਿਆਰੇ ਅੰਕਲ ਕੋਲ ਪੁੱਛਣੇ ਆ ਬਈ ਤੁਹਾਨੂੰ ਗੇਟ ਕਿਵੇਂ ਲੱਗਿਆ? ਤੁਹਾਡੀ ਰਾਏ ਦੇ ਨਾਲ ਮਤਲਬ ਕਿ ਗੇਟ ਕਿਵੇਂ ਲੱਗਿਆ? ਵਧੀਆ। ਗੇਟ ਦਾ ਕੰਮ ਸਟਾਰਟ ਹੋ ਗਿਆ ਹੈ। ਆ ਵੇਖੋ ਗਾਇਸ, ਇਹਦੇ ਮਤਲਬ ਕਿ ਦੋ ਲੱਗ ਗਏ ਨੇ ਆਪਣੇ, ਮਤਲਬ ਦੋ ਸ਼ੀਟਾਂ ਲੱਗ ਗਈਆਂ ਨੇ, ਬਾਕੀ ਹਲੇ ਪਈਆਂ ਨੇ ਤੇ ਉਹਦੀ ਹਲੇ ਇੱਕ ਸ਼ੀਟ ਉਹ ਐਂਡ ਤੇ ਲੱਗੇਗੀ ਗਾਇਸ। ਦੇਖਾਂਗੇ ਭਈ ਇੱਕ ਹੋਰ ਮਤਲਬ ਕਿ ਜਿਹੜੀ ਘਟੇਗੀ ਉਹ ਲੈ ਆਵਾਂਗੇ ਤੇ ਇਹਦੀ ਹਲੇ ਕਟਿੰਗ ਕਰਨੀ ਹੈ। ਇਹਦੇ ਕਾਰੀਗਰ ਪਤਾ ਕੌਣ ਹੈ? ਆਪਣੇ ਮਾਮਾ ਜੀ ਕਾਰੀਗਰ ਨੇ ਇਹਦੇ, ਤੇ ਨਾਲ ਅਸੀਂ ਹੈਲਪ ਕਰਦੇ ਪਏ ਆ। ਆ ਦੇਖੋ ਗਾਇਸ। ਸੋ ਗਾਇਸ, ਆਪਣਾ ਅੱਧੇ ਨਾਲੋਂ ਜ਼ਿਆਦਾ ਗੇਟ ਤਿਆਰ ਹੋ ਚੁੱਕਿਆ ਹੈ ਤੇ ਤੁਹਾਨੂੰ ਮੈਂ ਦਿਖਾਣਾ ਹੁਣੇ। ਦੇਖੋ ਗਾਇਸ, ਆ ਵੇਖੋ ਗਾਇਸ, ਸਿਰਫ ਉੱਥੇ ਇੱਕ ਇੱਕ ਸ਼ੀਟ ਲੱਗਣ ਵਾਲੀ ਰਹਿ ਗਈ ਜੋ ਕਿ ਘਟ ਗਈ ਸੀ। ਹੁਣ ਆਏਗੀ, ਇੱਕ ਇੱਧਰ ਲੱਗੇਗੀ, ਇੱਕ ਇੱਕ ਇੱਧਰ ਲੱਗੇਗੀ। ਇੱਕ ਲੈਂਥ ਹੈਗੀ ਪੂਰੀ 14 ਫੁੱਟ ਦੀ। ਤੇ ਆ ਵੇਖੋ ਗਾਇਸ, ਹੁਣ ਦੇਖੋ ਗਾਇਸ, ਕਮੈਂਟ ਜ਼ਰੂਰ ਦੱਸਿਓ ਗਾਇਸ ਕਿਵੇਂ ਲੱਗਦਾ ਪਿਆ। ਇਹ ਸਾਡੇ ਕਾਰੀਗਰ ਸਾਡੇ ਮਾਮਾ ਜੀ ਤੇ ਹੈਲਪਰ ਅਸੀਂ ਹੈਗੇ ਸੀ। ਗਾਇਸ, ਇਹ ਐਵੇਂ ਥੋੜਾ ਜਿਹਾ ਮਤਲਬ ਕਿ ਐਵੇਂ ਪਿਆ ਇੰਨਾ ਸੋਹਣਾ ਲੱਗਦਾ, ਜਦੋਂ ਲੱਗ ਜਾਏਗਾ ਉਦੋਂ ਦੇਖੋ ਕਿੰਨਾ ਸੋਹਣਾ ਲੱਗੇਗਾ। ਕ੍ਰਿਸ਼, ਤੈਨੂੰ ਕਿਵੇਂ ਲੱਗਿਆ ਗੇਟ?
ਵਧੀਆ।
ਤੇ ਉੱਤੇ ਗਾਇਸ ਬੱਦਲ ਬੱਦਲ ਆ ਚੁੱਕੇ ਨੇ, ਵੇਖੋ ਬੱਦਲ ਵਾਲਾ ਮੌਸਮ ਬਣ ਚੁੱਕਿਆ ਹੈ। ਹੁਣ ਅਸੀਂ ਗੇਟ ਨੂੰ ਸਾਈਡ ਤੇ ਰੱਖਾਂਗੇ ਤਾਂ ਜੋ ਬਈ ਗਿੱਲ ਖਰਾਬ ਨਾ ਹੋ ਜਾਣ ਹਲੇ, ਕਿਉਂਕਿ ਆਪਾਂ ਉਹ ਲਗਾਣੀ ਹੈ ਨਾ ਇੱਕ ਸ਼ੀਟ। ਜੋ ਤੁਸੀਂ ਦੇਖ ਰਹੇ ਹੋ ਨਾ ਗਾਇਜ਼, ਇਹ ਹੈ ਮਾਮਾ ਜੀ ਮਤਲਬ ਕਿ ਕੰਮ ਕਰਦੇ ਪਏ ਨੇ। ਇਹ ਜੋ ਅੰਦਰ ਵਿੱਚ ਘੁੰਮਦਾ ਪਿਆ, ਇਹ ਹੈ ਗਾਇਜ਼ ਪਿਸਟਨ, ਹਾਂਜੀ, ਜੋ ਨਾ ਇੰਜਨ ਦੇ ਅੰਦਰ ਚੱਲਦਾ ਹੈ। ਕਿਸੇ ਕਿਸੇ ਨੂੰ ਗਾਇਜ਼ ਪਤਾ ਹੋਏਗਾ, ਕਿਸੇ ਕਿਸੇ ਨੂੰ ਜ਼ਿਆਦਾ ਨਹੀਂ ਪਤਾ ਹੋਏਗਾ। ਤੇ ਗਾਇਜ਼ ਅਸੀਂ ਹੁਣ ਜਾਵਾਂਗੇ ਬਾਜ਼ਾਰ, ਸਾਡੀ ਉਹ ਇੱਕ ਲੈਂਥ ਘਟ ਗਈ ਸੀ ਤੇ ਮਾਮਾ ਜੀ ਬਸ ਆ ਕੰਮ ਕਰਕੇ ਆਪਣੇ ਨਾਲ ਚੱਲਣਗੇ। ਤਾਂ ਚਲੋ ਚੱਲਦੇ ਹਾਂ ਗਾਇਜ਼, ਵਿਖਾਉਂਦੇ ਹਾਂ ਤੁਹਾਨੂੰ ਵੀ, ਮਤਲਬ ਕਿ ਲੈਂਥ ਵੇਖੋ ਕਿੰਦੇ ਤੇ ਲਿਆਉਂਦੇ ਆ। ਤਾਂ ਗਾਇਜ਼ ਅਸੀਂ ਹੁਣ ਚੱਲੇ ਆ ਮਾਰਕੀਟ, ਜਿਹੜੀ ਆਪਣੀ ਸ਼ੀਟ ਘਟ ਗਈ ਸੀ ਨਾ ਉਹ ਲੈਣ ਚੱਲੇ ਆ ਤੇ ਦੇਖਦੇ ਆ। ਇਹ ਮੇਰੇ ਖਿਆਲ ਨਾਲ ਟਾਈਮ ਹੋ ਚੁੱਕਿਆ ਗਾਇਜ਼ 6:30 ਤੇ ਅਸੀਂ ਹੁਣ ਜਾਵਾਂਗੇ ਮੈਂ ਤੇ ਮਾਮਾ ਤੇ ਉਹ ਸ਼ੀਟ ਲੈ ਕੇ ਆਵਾਂਗੇ ਜਿਹੜੀ ਆਪਣੀ ਬਚਦੀ ਹੈ ਤੇ ਤੁਹਾਨੂੰ ਦਿਖਾਵਾਂਗੇ। ਤੇ ਚੱਲਦੇ ਆ ਗਾਇਜ਼, let's go. ਤੇ ਅਸੀਂ ਆਪਣੇ ਮਾਮਾ ਜੀ, ਮਾਮਾ ਹੁਣ ਗੱਲ ਕਰਦੇ ਪਏ ਨੇ ਫੋਨ ਤੇ, ਚੱਲਦੇ ਆ ਹੁਣ। ਤਾਂ
ਲੱਤੀ ਖੜਾ ਹੈ, ਲੱਤੀ ਦੇ ਆ ਜਾਏਗੀ। ਹਾਂ।
ਤਾਂ ਗਾਇਸ, ਅਸੀਂ ਹੁਣ ਚੱਲੇ ਆ ਬਾਜ਼ਾਰ ਸਮਾਨ ਲੈਣ, ਜੋ ਕਿ ਉਹ ਆਪਣੀ ਸ਼ੀਟ ਗੱਡੀ ਸੀ ਨਾ, ਉਹ ਲੈਣ ਚੱਲੇ ਆ ਹੁਣ। ਸੋ ਗਾਇਸ, ਅਸੀਂ ਪਹੁੰਚ ਗਏ ਸ਼ੋਪ ਤੇ ਜਿੱਥੋਂ ਅਸੀਂ ਉਹ ਸਮਾਨ ਲੈਣਾ ਸੀ। ਹੁਣ ਮਾਮਾ ਜੀ ਗੱਲ ਕਰਦੇ ਪਏ ਨੇ, ਸਮਾਨ ਮਤਲਬ ਕਿ ਅੰਕਲ ਜੀ ਕੱਢ ਕੇ ਦੇਣਗੇ। ਉੱਪਰ ਚੱਲਨੇ ਆ ਗਾਇਸ, ਤੁਹਾਨੂੰ ਦਿਖਾਉਂਦੇ ਆ ਗੋਡਾਊਨ ਸਮਾਨ ਜਿੱਥੇ ਆਪਾਂ ਨਿਕਲਵਾਇਆ ਸੀ ਅੱਗੇ, ਜੋ ਕਿ ਏਰੀਆ ਤੇ ਉਹ ਗਾਇਸ ਮਾਮਾ ਜੀ ਉਹਨਾਂ ਨਾਲ ਗੱਲ ਕਰਦੇ ਪਏ ਨੇ ਜਿਨ੍ਹਾਂ ਤੋਂ ਸਮਾਨ ਲੈਣ ਆਏ ਸੀ ਅਸੀਂ।
ਇਹ ਗਾਇਜ਼ ਗੋਡਾਊਨ ਉਹਨਾਂ ਦਾ ਤੇ ਇੱਥੇ ਇੱਥੋਂ ਲੈ ਗਏ ਸੀ ਅਸੀਂ।
ਉਹ ਦਿਖਾਉਂਦੇ ਪਏ ਨੇ ਪ੍ਰੋਡਕਟ ਆਦਾ ਬਈ ਪਹਿਲੇ ਵਾਲਾ ਉਵੇਂ ਸੇਮ ਹੈ ਨਾ।
ਸੋ ਗਾਇਜ਼, ਅਸੀਂ ਸਮਾਨ ਰੱਖ ਲਿਆ ਆ, ਇੱਕ ਰਹਿੰਦੀ ਸੀ ਜੋ ਕਿ ਲੈ ਚੱਲੇ ਆ। ਆ ਵੇਖੋ, ਤੇ
ਪਕੜਨ ਚ ਮੈਂ ਗਾਇਸ, ਅਸੀਂ ਬਸ ਹੁਣ ਚੱਲੇ ਆ ਵਾਪਸ ਲੈ ਕੇ। ਮਾਮਾ ਜੀ ਚਲੇ ਗਏ ਨੇ ਅੱਗੇ ਅੱਗੇ, ਬਸ ਚੱਲਨੇ ਹੁਣ, ਪਹੁੰਚਨੇ ਆ ਉੱਥੇ।
ਸੋ ਗਾਇਜ਼, ਗੋਲੂ ਕੀ ਆ ਗਿਆ ਆਪਣੀ ਦੁਕਾਨ ਮਾਮਾ ਜੀ ਦੀ, ਉੱਥੇ ਨੂੰ ਉਤਾਰਾਂਗੇ ਇਹਨੂੰ। ਸੋ ਗਾਇਜ਼, ਅਸੀਂ ਆ ਗਏ ਸਮਾਨ ਲੈ ਕੇ। ਚਾਬੀ ਚੱਕੀ ਹੈ ਦੁਕਾਨ ਦੀ, ਦੁਕਾਨ ਦਾ ਤਾਲਾ ਖੋਲਣਾ ਹੈ ਨਾ, ਇਸ ਕਰਕੇ।
ਤਾਂ ਚਾਬੀ ਮਿਲ ਗਈ ਗਾਇਸ, ਹੁਣ ਜਾ ਕੇ ਦੁਕਾਨ ਦਾ ਤਾਲਾ ਖੋਲ੍ਹਦੇ ਆ। ਸੋ ਗਾਇਸ, ਅਸੀਂ ਹੁਣ ਘਰੇ ਆ ਗਏ। ਕ੍ਰਿਸ਼ ਆਪਾਂ ਸੀਟ ਲੈ ਆਏ, ਲੈ ਆਂਦੀ ਨਹੀਂ ਮੋਟਰਸਾਈਕਲ ਤੇ ਲਿਆਂਦੀ, ਉਹਦੇ ਲਿਆਂਦੀ ਸੀ ਪਿਕਅਪ ਤੇ ਬਲੈਰੋ।
ਮੋਟਰਸਾਈਕਲ ਨਹੀਂ ਆਉਂਦੀ ਸੀ।
ਉਹ ਏਡੀ ਵੱਡੀ ਸ਼ੀਟ ਸੀ, ਉਹ ਐਵੇਂ ਆਣੀ ਨਹੀਂ ਸੀ।
ਬਣ ਗਿਆ, ਬਣ ਗਿਆ ਏ।
ਨਹੀਂ, ਸਵੇਰੇ ਲਗਾਵਾਂਗੇ ਸਵੇਰੇ, ਕਿਉਂਕਿ ਉਹ ਨਾ ਫਿਰ ਕਟਿੰਗ ਦਾ ਕੰਮ ਹੈ ਨਾ, ਮਾਮਾ ਕਹਿੰਦਾ ਸਵੇਰੇ ਲਗਾਵਾਂਗੇ। ਤਾਂ ਗਾਇਸ, ਇਹ ਸੀ ਆਪਣੀ ਅੱਜ ਦੀ ਵੀਡੀਓ। ਸਵੇਰੇ ਤੁਹਾਨੂੰ ਮਿਲਾਂਗੇ ਤੇ ਸਵੇਰੇ ਦਿਖਾਵਾਂਗੇ ਆਪਾਂ, ਮਤਲਬ ਗੇਟ ਪੂਰਾ ਹੋ ਜਾਏਗਾ, ਬਣ ਜਾਏਗਾ। ਤੇ I hope guys ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਗਾਇਸ ਨੈਕਸਟ ਵੀਡੀਓ 'ਚ। Thanks for watching this video.